ਉਰ ਮੰਦ ਭਾਗੀ ਘਟਨਾ ਸ਼ਹਿਰ ਦੇ ਲਈ ਇੱਕ ਹੋਰ ਜਾਨ ਚਲੀ ਗਈ ਜਿਹੜੀ ਸੜਕ ਹੈ ਜਿਹਦਾ ਨਾਮ ਅਸੀਂ ਪਹਿਲੇ ਹੀ ਖੂਨੀ ਸੜਕ ਰੱਖਿਆ ਹੋਇਆ ਪਿਛਲੇ ਜੇ ਆਪਾਂ 1 ਸਾਲ ਡੇਢ ਸਾਲ ਲੈ ਲੀਏ ਤਾਂ ਦਰਜਨਾ ਮੌਤਾਂ ਹੋ ਚੁੱਕੀਆਂ 15 ਕੁ ਦਿਨ ਪਹਿਲਾਂ ਇੱਕ ਸਕੂਟਰ ਤੇ ਜਾਂਦੇ ਬੱਚੇ ਦੀ ਮੌਤ ਹੋਈ ਸੀ ਸਵੇਰੇ ਜਿਹੜਾ ਆਪਣੀ ਡਿਊਟੀ ਤੇ ਜਾ ਰਿਹਾ ਸੀ ਤੇ ਅੱਜ ਫੇਰ ਇੱਕ ਮੌਤ ਹੋਈ ਹੈ ਕਿ ਜਿਹੜਾ ਸਟ੍ਰੈਚ ਬਣਿਆ ਹੋਇਆ ਸਰਕੂਲਰ ਰੋਡ ਦਾ ਖਾਸ ਕਰਕੇ ਬੜਾ ਗੇਟ ਵਾਲਾ ਇੱਥੇ ਤਾਂ ਹਰ ਹਫ਼ਤੇ ਸਾਨੂੰ ਇਹ ਲੱਗਦਾ ਕਿ ਇੱਕ ਨਾ ਇੱਕ ਬਲੀ ਜ਼ਰੂਰ ਹੋਣੀ ਹੈ ਨਲਾਕੀ ਹੈ ਪ੍ਰਸ਼ਾਸਨ ਦੀ ਨਨਕੀ ਹੈ ਸਰਕਾਰ ਦੀ ਕਿ ਇੱਥੇ ਕੋਈ ਪੁਖਤਾ ਪ੍ਰਬੰਧ ਹੈ ਨਹੀਂ ਲਾਈਟਾਂ ਹੈ ਨਹੀਂ ਡਿਵਾਈਡਰ ਕਦੇ ਬਣਾ ਦਿੰਦੇ ਨੇ ਕਦੇ ਚੱਕ ਦਿੰਦੇ ਨੇ ਕਦੇ ਡਿਵਾਈਡਰੀ ਛੋਟੇ ਨੇ ਉਧੇ ਗੱਡੀਆਂ ਹੀ ਚੜ ਜਾਂਦੀਆਂ ਦਿਖਦੀ ਨਹੀਂ ਰਿਫਲੈਕਟਰ ਲੋਕਾਂ ਨੂੰ ਆਪ ਆ ਕੇ ਲਾਣੇ ਪਏ ਨੇ ਡਿਵਾਈਡਰ ਦੀ 2 ਸਾਲ ਮੰਗ ਕਰ ਕਰਕੇ ਡਿਵਾਈਡਰ ਬਣਾਇਆ ਸੀ ਇਹਨਾਂ ਨੇ ਤੇ ਉਹ ਵੀ ਐਡਾ ਕਿ ਨੀਵਾ ਬਣਾਇਆ ਕਿ ਉਹ ਦਿਖਦਾ ਹੀ ਨਹੀਂ ਜਿਹੜਾ ਜਿਹੜਾ ਰਾਤ ਦਾ ਹੈ ਉਹ ਬੋੜਾ ਗੇਟ ਤੋਂ ਆ ਰਹੇ ਸੀ ਕਿ ਤੇ ਇੱਕ ਤਾਂ ਨੋ ਪਾਰਕਿੰਗ ਜਿਹੜਾ ਜ਼ੋਨ ਇੱਕ ਤਰ੍ਹਾਂ ਇਹਨਾਂ ਨੇ ਲਿਖ ਕੇ ਕਿਸੇ ਟਾਈਮ ਲਾਇਆ ਸੀ ਉਥੇ ਪਾਰਕਿੰਗ ਇੰਨੀ ਗਲਤ ਹੁੰਦੀ ਹੈ ਜਿੱਥੇ ਕੋਈ ਚੈੱਕ ਹੀ ਨਹੀਂ ਕਰਦਾ ਕਦੇ ਕੋਈ ਚਲਾਨ ਨਹੀਂ ਹੁੰਦਾ ਤੇ ਬੇਤਰਤੀਬੀਆਂ ਰੇਡੀਆਂ ਖੜੀਆਂ ਨੇ ਉਥੇ ਸਾਈਡ ਤੇ ਇੱਕ ਗੱਡੀ ਖੜੀ ਸੀ ਉਹਨੂੰ ਕ੍ਰਾਸ ਕਰਦੇ ਹੋਏ ਜਦੋਂ ਸਕੂਟਰ ਤੇ ਆ ਰਹੇ ਸੀ ਤਾਂ ਕੋਈ ਗੱਡੀ ਦੂਸਰੀ ਜਿਹੜੀ ਪਿੱਛੋਂ ਆ ਰਹੀ ਸੀ ਉਹਨੇ ਫੇਟ ਮਾਰੀ ਆ ਜਿਸ ਦੇ ਨਾਲ ਪਤਾ ਲੱਗਿਆ ਕਿ ਮੌਕੇ ਤੇ ਹੀ ਡੈਥ ਹੋ ਗਈ ਉਥੇ ਗਿਰਨ ਨਾਲ ਇਹ ਕਾਫੀ ਧੁੰਦ ਵੀ ਸੀ ਜਦੋਂ ਇਹ ਇਨਸੀਡੈਂਟ ਹੋਇਆ ਹਾਂ ਧੁੰਦ ਸੀ ਕਿ ਜੀ ਪਰ ਇੰਨੀ ਧੁੰਦ ਨਹੀਂ ਸੀ ਕਿ ਆਪਾਂ ਕਹਿ ਦਈਏ ਕਿ ਸਿਰਫ ਧੁੰਦ ਦਾ ਹੀ ਕਾਰਨ ਹੈ ਗੱਲ ਤੇ ਇਹ ਹੈ ਕਿ ਜੇ ਸਾਈਡਾਂ ਤੇ ਗੱਡੀਆਂ ਖੜੀਆਂ ਹੋਣਗੀਆਂ ਤਾਂ ਉਹਨੂੰ ਕ੍ਰਾਸ ਕਰਕੇ ਆਉਣਾ ਪੈਣਾ ਤੇ ਪਿੱਛੋਂ ਜੇ ਗੱਡੀ ਨੇ ਆਂਦੀ ਨੇ ਮਾਰਿਆ ਤਾਂ ਇਕੱਲਾ ਆਪਾਂ ਦੋਸ਼ ਧੁੰਦ ਨੂੰ ਨਹੀਂ ਦੇ ਸਕਦੇ ਹਸਬੰਡ ਵਾਈਫ ਸੀ ਦੋਨੋਂ ਤੇ ਹਸਬ ਉਹਨਾਂ ਦੇ ਜਿਹੜੇ ਹਸਬੰਡ ਨੇ ਇੰਡਸਟਰੀਅਸ ਨੇ ਸਾਡੇ ਨਾਪੇ ਦੇ ਬਹੁਤ ਨਾਮੀ ਗ੍ਰਾਮੀ ਜਿਹੜੀ ਸ਼ਖਸੀਅਤ ਨੇ ਉਹ ਤੇ ਉਹ ਵੀ ਜ਼ਖਮੀ ਹੋਏ ਨੇ ਉਹਨਾਂ ਦੇ ਸਿਰ ਤੇ ਸੱਟਾਂ ਲੱਗੀਆਂ ਨੇ ਪ੍ਰਸ਼ਾਸਨ ਤੋਂ ਕੀ ਮੰਗ ਰਹੇ ਨੇ ਪ੍ਰਸ਼ਾਸਨ ਤੋਂ ਤਾਂ ਇਹੀ ਮੰਗ ਹੈ ਜੀ ਕਿ ਇਹਦੇ ਪੁਖਤਾ ਪ੍ਰਬੰਧ ਕੀਤੇ ਜਾਣ ਜਿੰਨੀ ਸਰਕੂਲਰ ਰੋਡ ਹੈ ਪਿਛਲੇ 5-7 ਦਿਨਾਂ ਤੋਂ ਚੱਲੋ ਸਭਾ ਕਰਕੇ ਕੁਝ ਰਸ਼ ਜ਼ਿਆਦਾ ਹੈ 2-2 ਕਿਲੋਮੀਟਰ ਦਾ ਜਾਮ ਲੱਗ ਰਿਹਾ ਸਰਕੂਲਰ ਰੋਡ ਤੇ ਸੜਕ ਨੂੰ ਕਰਾਸ ਕਰਨਾ ਹੀ ਬੜਾ ਔਖਾ ਹੈ ਜੇ ਸੜਕ ਕਰਾਸ ਕਰਕੇ ਬੰਦਾ ਜਾਂਦਾ ਹੈ ਦੂਸਰੀ ਸਾਈਡੋਂ ਨੂੰ ਇਹ ਨਹੀਂ ਪਤਾ ਲੱਗਦਾ ਕਿ ਮੈਂ ਵਾਪਸ ਮੋੜਨਾ ਵੀ ਹੈ ਕਿ ਨਹੀਂ ਮੋੜਨਾ ਇੰਨੀ ਭਾਰੀ ਟ੍ਰੈਫਿਕ ਹੈ ਤਾਂ ਇੰਨੀ ਵੱਡੀ ਟ੍ਰੈਫਿਕ ਇੱਥੋਂ ਲੰਘਦੀ ਹੈ ਤਾਂ ਬਾਈਪਾਸ ਇਮੀਡੀਏਟ ਜਿਹੜਾ ਹੈ ਉਹਦੀ ਲੋਡ ਹੈ ਸ਼ਹਿਰ ਨੂੰ ਉਸ ਤੋਂ ਬਿਨਾ ਗੱਡੀ ਨਹੀਂ ਚੱਲਣੀ ਇਹ ਸਾਡੇ ਦੋਸਤ ਜਣੇ ਵਿਦੇ बाजार चो अपने घर पोडा वापस आ रहे थे यानी पेट्रोल पंप के नज़दीक उन्होंने पिछु किसी चीज़ ने हिट करे ये स्कूटर सी, वाइफ की डैथ हो गई ये सट्ट लगिया ने इस रोड ज़्यादा एक्सीडेंट हो रहे हैं एक तो ओवर स्पीड गड्डियाँ चल रही वे वे ट्राले चल रहे हैं पार्किंग जरोंग हुई हुई है, है। चलने रस्ता घट है लोगों ने रस्ता ज़्यादा घेरिया होया ਐਡਮਿਨਿਸਟ੍ਰੇਸ਼ਨ ਨੂੰ ਸੰਵਾਦ ਗਰੁੱਪ ਨੇ ਵੀ ਹੋਰ ਕਈ ਸੰਸਥਾਵਾਂ ਨੇ ਵੀ ਕਈ ਵਾਰੀ ਕਿਹਾ ਹੈ ਮੈਨੂੰ ਕੁਝ ਬਚਨਬਦ ਕਰਕੇ ਠੀਕ ਕੀਤਾ ਜਾਵੇ ਲੇਕਿਨ ਨਾ ਤਾਂ ਕੋਈ ਸਪੀਡ ਤੇ ਕੰਟਰੋਲ ਹੈ ਨਾ ਕੋਈ ਟ੍ਰੈਫਿਕ ਤੇ ਕੰਟਰੋਲ ਹੈ ਨਾ ਹੀ ਕੋਈ ਪ੍ਰੋਪਰ ਸਪੀਡ ਬ੍ਰੇਕਰਸ ਬਣਾਏ ਹੋਏ ਨੇ ਇਹ ਇਹ ਸੜਕ ਜਿਹਦਾ ਨਾਮ ਪਹਿਲੇ ਖੂਨੀ ਸੜਕ ਕਿਹਾ ਜਾ ਰਿਹਾ ਹੈ ਇਹ ਅੱਜ ਇੱਕ ਹੋਰ ਬਲੀ ਲੈ ਲਈ ਮੈਂ ਹੁਣ ਵੀ ਇਹੀ ਕਹਿਣਾ ਸੁੱਤੇ ਹੋਏ ਐਡਮਿਨਿਸਟ੍ਰੇਸ਼ਨ ਨੂੰ ਪ੍ਰਸ਼ਾਸਨ ਨੂੰ ਉਹ ਜਾਗੇ ਤੇ ਕਿਰਪਾ ਕਰਕੇ ਲੋਕਾਂ ਦੀ ਜਾਨ ਮਾਲ ਦੀ ਰੱਖਿਆ ਵਾਸਤੇ ਕਾਨੂੰਨ ਨੂੰ ਠੀਕਣਾ ਚਲਾਵੇ ਤਾਂ ਕਿ ਸੜਕ ਦੀ ਹਵਾ ਜਾਈ ਲੋਕ ਰੈਗੂਲਰ ਚੱਲ ਸਕਾਂ ਇਹ ਜੇ ਮੌਸਮ ਚੱਲ ਪਿਆ ਜੀ ਇੱਕ ਤਾਂ ਫੋਗ ਹੈ ਆਪਣੇ 90 ਵੀ ਕਿਸੇ ਵੀ ਏਰੀਆ ਦੇ ਵਿੱਚ ਕੋਈ ਵਾਈਟ ਲਾਈਨਿੰਗ ਨਹੀਂ ਹੈ ਸੜਕਾਂ 'ਤੇ ਜੇ ਤੁਸੀਂ ਆ ਰਹੇ ਹੋ ਨਾ ਤਾਂ ਸੜਕ ਲਿਖਦੀ ਹੈ ਨਾ ਖੇਤ ਦਿੱਕਤੇ ਨੇ ਕਈ ਬੰਦੇ ਥੱਲੇ ਗੱਡੀ ਉਤਰ ਗਈ ਕਦੇ ਪਲਟ ਗਈ ਇੱਕਾ ਤੁਹਾਡੇ ਜਿਹੜਾ ਫਲਾਈਓਵਰ ਆਪਣਾ ਬੋਲਾਂ ਗੇਟ ਵਾਲਾ ਇਹਦੇ ਤੇ ਜਿਹੜਾ ਡਿਵਾਈਡਰ ਹੈ ਉਹ ਮੇਖਾਲੇ ਫੁੱਟ ਫੁੱਟ ਦਾ ਹੀ ਹੈ ਉਹ ਦਿਖਦਾ ਹੈ ਨਹੀਂ ਕੋਈ ਉੱਥੇ ਰੈੱਡ ਲਾਈਟ ਨਹੀਂ ਕੋਈ ਉੱਥੇ ਯੈਲੋ ਲਾਈਟ ਨਹੀਂ ਕੁਝ ਨਹੀਂ ਹੈ ਮਤਲਬ ਜਦੋਂ ਕੋਈ ਐਕਸੀਡੈਂਟ ਹੋ ਜਾਂਦਾ ਹੈ ਉਹ ਇੱਕ ਦੋ ਦਿਨ ਜਾਗ ਜਾਂਦੇ ਨੇ ਇਹ ਉਸ ਤੋਂ ਬਾਅਦ ਫਿਰ ਉਹੀ ਹਾਲ ਹੋ ਜਾਂਦਾ ਹੈ ਇਹ ਤਾਂ ਪਰਮਾਨੈਂਟ ਹਾਲ ਚਾਹੀਦਾ ਤੇ ਗਵਰਨਮੈਂਟ ਦਾ ਕੰਮ ਹੈ ਆਪਾਂ ਟੈਕਸ ਵੀ ਦੇ ਰਹੇ ਹਾਂ ਰੋਡ ਟੈਕਸ ਵੀ ਦੇ ਰਹੇ ਹਾਂ ਹੋਰ ਟੈਕਸ ਵੀ ਦੇ ਰਹੇ ਹਾਂ ਲੇਕਿਨ ਸੌਰੀ ਟੂ ਸੇ ਕੋਈ ਹੱਲ ਹੋ ਨਹੀਂ ਰਿਹਾ ਤੇ ਸਰ ਸਾਨੂੰ ਇਤਲਾਹ ਮਿਲੀ ਇਸ ਵੇਲੇ ਵੀ ਸੰਗੀਤਾ ਅਗਰਵਾਲਾ ਜੀ 52 ਸਾਲ ਉਮਰ ਹੈ ਨਾ ਜੀ ਇਹ ਪਤਨੀ ਗਿਰਜੇਸ਼ ਅਗਰਵਾਲਾ ਆਪਣੇ ਪੁੱਡਾ ਚ ਰਹਿੰਦੇ ਨੇ ਹੀਰਾ ਇਨਕਲੇਵ ਚ ਫੇਰ ਰਾਤ ਕਿਤੇ ਐਕਟਿਵਾਂ ਤੇ ਜਾ ਰਹੇ ਤੇ ਕੋਈ ਅਨਨੌਨ ਵਹੀਕਲ ਧੁੰਦ ਕਰਕੇ ਇਹਨੂੰ ਫੇਟ ਮਾਰ ਗਈ ਤੇ ਕਰਕੇ ਇਹਦੀ ਮੌਤ ਹੋ ਗਈ ਜੀ ਇਹ ਜਿਹੜੀ ਰੈੱਡ ਬੋਡੀ ਆ ਸੀ ਵਾਰਸਨ ਦੇ ਹਵਾਲੇ ਕਰਤੀ ਇਹਨਾਂ ਬਈ ਇਹ ਦੋ ਜਣੇ ਸੀਗੇ ਜੀ ਐਕਟਿਵਾਂ ਤੇ ਦੋ ਜਣੇ ਸੀਗੇ ਜੀ ਜੀ ਤੇ ਦੂਜੇ ਦੇ ਹਾਲਤ ਕਿਵੇਂ ਨੇ ਦੂਜੇ ਠੀਕ ਨੇ ਸਰ ਦੂਜੇ ਠੀਕ-ਠਾਕ ਨੇ ਜੀ ਹੋਰ ਮੰਦ ਭਾਗੀ ਘਟਨਾ ਸ਼ਹਿਰ ਦੇ ਲਈ ਇੱਕ ਹੋਰ ਜਾਨ ਚਲੀ ਗਈ ਇਹ ਜਿਹੜੀ ਸੜਕ ਹੈ ਜਿਹਦਾ ਨਾਮ ਅਸੀਂ ਪਹਿਲੇ ਹੀ ਖੂਨੀ ਸੜਕ ਰੱਖਿਆ ਹੋਇਆ ਪਿਛਲੇ ਜੇ ਆਪਾਂ 1 ਸਾਲ 1.5 ਸਾਲ ਲੈ ਲੀਏ ਤਾਂ ਦਰਜਨਾ ਮੌਤਾਂ ਹੋ ਚੁੱਕੀਆਂ 15 ਕੁ ਦਿਨ ਪਹਿਲਾਂ ਇੱਕ ਸਕੂਟਰ ਤੇ ਜਾਂਦੇ ਬੱਚੇ ਦੀ ਮੌਤ ਹੋਈ ਸੀ ਸਵੇਰੇ ਜਿਹੜਾ ਆਪਣੀ ਡਿਊਟੀ ਤੇ ਜਾ ਰਿਹਾ ਸੀ ਤੇ ਅੱਜ ਫੇਰ ਇੱਕ ਮੌਤ ਹੋਈ ਹੈ ਇਹ ਜਿਹੜਾ ਸਟ੍ਰੈਚ ਬਣਿਆ ਹੋਇਆ ਸਰਕੂਲਰ ਰੋਡ ਦਾ ਖਾਸ ਕਰਕੇ ਬੋੜਾ ਗੇਟ ਵਾਲਾ ਇੱਥੇ ਤਾਂ ਹਰ ਹਫ਼ਤੇ ਸਾਨੂੰ ਇਹ ਲੱਗਦਾ ਕਿ ਇੱਕ ਨਾ ਇੱਕ ਬਲੀ ਜ਼ਰੂਰ ਹੋਣੀ ਹੈ ਨਨਾਇਕੀ ਹੈ ਪ੍ਰਸ਼ਾਸਨ ਦੀ ਨਨਾਇਕੀ ਹੈ ਸਰਕਾਰ ਦੀ ਕਿ ਇੱਥੇ ਕੋਈ ਪੁਖਤਾ ਪ੍ਰਬੰਧ ਨਹੀਂ ਲਾਈਟਾਂ ਹੈ ਨਹੀਂ ਡਵਾਈਡਰ ਕਦੇ ਬਣਾ ਦਿੰਦੇ ਨੇ ਕਦੇ ਚੱਕ ਦਿੰਦੇ ਨੇ ਕਦੇ ਡਵਾਈਡਰ ਹੀ ਛੋਟੇ ਨੇ ਉਤੇ ਗੱਡੀਆਂ ਚੜ ਜਾਂਦੀਆਂ ਦਿਖਦੀ ਨਹੀਂ ਰਿਫਲੈਕਟਰ ਲੋਕਾਂ ਨੂੰ ਆਪ ਆ ਕੇ ਲਾਣੇ ਪਏ ਨੇ ਡਵਾਈਡਰ ਦੀ 2 ਸਾਲ ਮੰਗ ਕਰ ਕਰਕੇ ਡਵਾਈਡਰ ਬਣਾਇਆ ਸੀ ਇਹਨਾਂ ਨੇ ਤੇ ਉਹ ਵੀ ਐਡਾ ਕਿ ਨੀਵਾ ਬਣਾਇਆ ਕਿ ਉਹ ਦਿਖਦਾ ਹੀ ਨਹੀਂ ਜਿਹੜਾ ਜਿਹੜਾ ਰਾਤ ਦਾ ਹੈ ਬੋੜਾ ਗੇਟ ਤੋਂ ਆ ਰਹੇ ਸੀ ਕਿ ਤੇ ਇੱਕ ਤਾਂ ਨੋ ਪਾਰਕਿੰਗ ਜਿਹੜਾ ਜ਼ੋਨ ਇੱਕ ਤਰ੍ਹਾਂ ਇਹਨਾਂ ਨੇ ਲਿਖ ਕੇ ਕਿਸੇ ਟਾਈਮ ਲਾਇਆ ਸੀ ਉਥੇ ਪਾਰਕਿੰਗ ਇੰਨੀ ਗਲਤ ਹੁੰਦੀ ਹੈ ਜਿੱਥੇ ਕੋਈ ਚੈੱਕ ਹੀ ਨਹੀਂ ਕਰਦਾ ਕਦੇ ਕੋਈ ਚਲਾਨ ਨਹੀਂ ਹੁੰਦਾ ਤੇ ਬੇਤਰਤੀਬੀਆਂ ਰੇਡੀਆਂ ਖੜੀਆਂ ਨੇ ਉਥੇ ਸਾਈਡ ਤੇ ਇੱਕ ਗੱਡੀ ਖੜੀ ਸੀ ਉਹਨੂੰ ਕ੍ਰਾਸ ਕਰਦੇ ਹੋਏ ਜਦੋਂ ਸਕੂਟਰ ਤੇ ਆ ਰਹੇ ਸੀ ਤਾਂ ਕੋਈ ਗੱਡੀ ਦੂਸਰੀ ਜਿਹੜੀ ਪਿਛੋ ਆ ਰਹੀ ਸੀ ਉਹਨੇ ਫੇਟ ਮਾਰੀ ਹੈ ਜਿਸ ਦੇ ਨਾਲ ਪਤਾ ਲੱਗਿਆ ਕਿ ਮੌਕੇ ਤੇ ਹੀ ਡੈਥ ਹੋ ਗਈ ਉਥੇ ਗਰਨ ਨਾਲ ਇਹ ਕਾਫੀ ਧੁੰਦ ਵੀ ਸੀ ਜਦੋਂ ਇਹ ਇਨਸੀਡੈਂਟ ਹੋਇਆ ਹਾਂ ਧੁੰਦ ਸੀ ਕਿ ਜੀ ਪਰ ਇੰਨੀ ਧੁੰਦ ਨਹੀਂ ਸੀ ਕਿ ਆਪਾਂ ਕਹਿ ਦਈਏ ਕਿ ਸਿਰਫ ਧੁੰਦ ਦਾ ਹੀ ਕਾਰਨ ਹੈ ਗੱਲ ਤੇ ਇਹ ਹੈ ਕਿ ਜੇ ਸਾਈਡਾਂ ਤੇ ਗੱਡੀਆਂ ਖੜੀਆਂ ਹੋਣਗੀਆਂ ਤਾਂ ਉਹਨੂੰ ਕ੍ਰਾਸ ਕਰਕੇ ਆਉਣਾ ਪੈਣਾ ਤੇ ਪਿੱਛੋਂ ਜੇ ਗੱਡੀ ਨੇ ਆਂਦੀ ਨੇ ਮਾਰਿਆ ਤਾਂ ਇਕੱਲਾ ਆਪਾਂ ਦੋਸ਼ ਧੁੰਦ ਨੂੰ ਨਹੀਂ ਦੇ ਸਕਦੇ ਹਸਬੰਡ ਵਾਈਫ ਸੀ ਦੋਨੋਂ ਤੇ ਹਸਬੰਡ ਵਾਈਫ ਸੀ ਜੀ ਪਤਨੀ ਦੀ ਜਿਨ੍ਹਾਂ ਦੀ ਉਮਰ 55 ਕੁ ਸਾਲ ਹੈ ਉਹਨਾਂ ਦੀ ਡੈਥ ਹੋ ਗਈ ਸੰਗੀਤਾ ਅਗਰਵਾਲ ਜੀ ਤੇ ਉਹਨਾਂ ਦੇ ਜਿਹੜੇ ਹਸਬੰਡ ਨੇ ਇੰਡਸਟਰੀਅਸ ਨੇ ਸਾਡੇ ਨਾਪੇ ਦੇ ਬਹੁਤ ਨਾਮੀ ਗ੍ਰਾਮੀ ਜਿਹੜੀ ਸ਼ਖਸੀਅ ਤੇ ਉਹ ਵੀ ਜ਼ਖਮੀ ਹੋਏ ਨੇ ਉਹਨਾਂ ਦੇ ਸਿਰ ਤੇ ਸੱਟਾਂ ਲੱਗੀਆਂ ਨੇ ਪ੍ਰਸ਼ਾਸਨ ਤੋਂ ਕੀ ਮੰਗ ਰਹੇ ਨੇ ਤੇ ਪ੍ਰਸ਼ਾਸਨ ਤੋਂ ਤਾਂ ਇਹੀ ਮੰਗ ਹੈ ਜੀ ਕਿ ਇਹਦੇ ਪੁਖਤਾ ਪ੍ਰਬੰਧ ਕੀਤੇ ਜਾਣ ਜਿੰਨੀ ਸਰਕੂਲਰ ਰੋਡ ਹੈ ਪਿਛਲੇ 5-7 ਦਿਨਾਂ ਤੋਂ ਚੱਲੋ ਸਭਾ ਕਰਕੇ ਕੁਝ ਰਸ਼ ਜ਼ਿਆਦਾ ਹੈ 2-2 ਕਿਲੋਮੀਟਰ ਦਾ ਜਾਮ ਲੱਗ ਰਿਹਾ ਸਰਕੂਲਰ ਰੋਡ ਤੇ ਸੜਕ ਨੂੰ ਕਰਾਸ ਕਰਨਾ ਹੀ ਬੜਾ ਔਖਾ ਹੈ ਇਹ ਸੜਕ ਕਰਾਸ ਕਰਕੇ ਬੰਦਾ ਜਾਂਦਾ ਦੂਸਰੀ ਸਾਈਡ ਉਹਨੂੰ ਇਹ ਨਹੀਂ ਪਤਾ ਲੱਗਦਾ ਕਿ ਮੈਂ ਵਾਪਸ ਮੋੜਨਾ ਵੀ ਹੈ ਕਿ ਨਹੀਂ ਮੋੜਨਾ ਇੰਨੀ ਭਾਰੀ ਟ੍ਰੈਫਿਕ ਹੈ ਤਾਂ ਇੰਨੀ ਵੱਡੀ ਟ੍ਰੈਫਿਕ ਇੱਥੋਂ ਲੰਘਦੀ ਹੈ ਤਾਂ ਬਾਈਪਾਸ ਇਮੀਡੀਏਟ ਜਿਹੜਾ ਹੈ ਉਹਦੀ ਲੋਡ ਹੈ ਸ਼ਹਿਰ ਉਸ ਤੋਂ ਬਿਨਾਂ ਗੱਡੀ ਨਹੀਂ ਚੱਲਣੀ ਇਹ ਸਾਡੇ ਦੋਸਤ ਜਣੇ ਰਦੀ बाजार चो अपने घर पोडा वापस आ रहे थे यही पेट्रोल पंप के नज़दीक उन्होंने पिछु किसी चीज़ ने हिट करे यूटर ती वाइफ की डैथ हो गई ये काफ़ी सट्टा लगिया ने इस रोड पर बहुत ज़्यादा एक्सीडेंट हो रहे हैं एक तो ओवर स्पीड गडियाँ चल रही वे वे ट्राले चल रहे हैं पार्किंग जरोंग हुई हुई है, है। चलने रस्ता घट्ट है लोगों ने रस्ता ज़्यादा घेरिया होया ਐਡਮਿਨਿਸਟ੍ਰੇਸ਼ਨ ਨੂੰ ਸੰਵਾਦ ਗਰੁੱਪ ਨੇ ਵੀ ਹੋਰ ਕਈ ਸੰਸਥਾਵਾਂ ਵਾਲੇ ਵੀ ਕਈ ਵਾਰੀ ਕਿਹਾ ਹੈ ਮੈਨੂੰ ਕੁਝ ਬਚਨਬਦ ਕਰਕੇ ਠੀਕ ਕੀਤਾ ਜਾਵੇ ਲੇਕਿਨ ਨਾ ਤਾਂ ਕੋਈ ਸਪੀਡ ਤੇ ਕੰਟਰੋਲ ਹੈ ਨਾ ਕੋਈ ਟ੍ਰੈਫਿਕ ਤੇ ਕੰਟਰੋਲ ਹੈ ਨਾ ਹੀ ਕੋਈ ਪ੍ਰੋਪਰ ਸਪੀਡ ਬ੍ਰੇਕਰਸ ਬਣਿਆ ਹੋਏ ਨੇ ਇਹ ਇਹ ਸੜਕ ਜਿਹਦਾ ਨਾਮ ਪਹਿਲੇ ਖੂਨੀ ਸੜਕ ਕਿਹਾ ਜਾ ਰਿਹਾ ਇਹ ਅੱਜ ਦੀ ਇੱਕ ਹੋਰ ਬਲੀ ਲੈ ਲਈ ਮੈਂ ਹੁਣ ਵੀ ਇਹੀ ਕਹਿਣਾ ਸੁੱਤੇ ਹੋਏ ਐਡਮਿਨਿਸਟ੍ਰੇਸ਼ਨ ਨੂੰ ਪ੍ਰਸ਼ਾਸਨ ਨੂੰ ਉਹ ਜਾਗੇ ਤੇ ਕਿਰਪਾ ਕਰਕੇ ਲੋਕਾਂ ਦੀ ਜਾਨ ਮਾਲ ਦੀ ਰੱਖਿਆ ਵਾਸਤੇ ਕਾਨੂੰਨ ਨੂੰ ਠੀਕਣਾ ਚਲਾਵੇ ਤਾਂ ਕਿ ਸੜਕ ਦੀ ਆਵਾਜਾ ਜੀ ਲੋਕ ਰੈਗੂਲਰ ਚੱਲ ਸਕਾ ਇਹ ਜੇ ਮੌਸਮ ਚੱਲ ਪਿਆ ਜੀ ਇੱਕ ਤਾਂ ਫੋਗ ਹੈ ਆਪਣੇ 90 ਦੇ ਕਿਸੇ ਵੀ ਏਰੀਆ ਦੇ ਵਿੱਚ ਕੋਈ ਵਾਈਟ ਲਾਈਨਿੰਗ ਨਹੀਂ ਹੈ ਸੜਕਾਂ ਦੇ ਜੇ ਤੁਸੀਂ ਆ ਰਹੇ ਹੋ ਨਾ ਤਾਂ ਸੜਕ ਲਿਖਦੀ ਹੈ ਨਾ ਖੇਤ ਦਿੱਕਤੇ ਨੇ ਕਈ ਬੰਦੇ ਥੱਲੇ ਗੱਡੀ ਉਤਰ ਗਈ ਕਦੇ ਪਲਟ ਗਈ ਇੱਕਾ ਤੁਹਾਡੇ ਜਿਹੜਾ ਫਲਾਈਓਵਰ ਆਪਣਾ ਬੋਲਾਂ ਗੇਟ ਵਾਲਾ ਇਹਦੇ ਤੇ ਜਾ ਡਵਾਈਡਰ ਹੈ ਉਹ ਮੇਖਲੇ ਫੁੱਟ ਫੁੱਟ ਦਾ ਹੀ ਹੈ ਉਹ ਦਿਖਦਾ ਹੈ ਨਹੀਂ ਕੋਈ ਉੱਥੇ ਰੈੱਡ ਲਾਈਟ ਨਹੀਂ ਕੋਈ ਉੱਥੇ yellow light ਨਹੀਂ ਕੁਝ ਨਹੀਂ ਹੈ ਮਤਲਬ ਜਦੋਂ ਕੋਈ ਐਕਸੀਡੈਂਟ ਹੋ ਜਾਂਦਾ ਹੈ ਉਹ ਇੱਕ ਦੋ ਦਿਨ ਜਾਗ ਜਾਂਦੇ ਨੇ ਇਹ ਉਸ ਤੋਂ ਬਾਅਦ ਫਿਰ ਉਹ ਹੀ ਹਾਲ ਹੋ ਜਾਂਦਾ ਹੈ ਇਹ ਤਾਂ ਪਰਮਾਨੈਂਟ ਹੱਲ ਚਾਹੀਦਾ ਹੈ ਇਹ ਗਵਰਨਮੈਂਟ ਦਾ ਕੰਮ ਹੈ ਆਪਾਂ ਟੈਕਸ ਵੀ ਦੇ ਰਹੇ ਹਾਂ ਰੋਡ ਟੈਕਸ ਵੀ ਦੇ ਰਹੇ ਹਾਂ ਹੋਰ ਟੈਕਸ ਵੀ ਦੇ ਰਹੇ ਹਾਂ ਲੇਕਿਨ ਸੌਰੀ ਟੂ ਸੇ ਕੋਈ ਹੱਲ ਹੋ ਨਹੀਂ ਰਿਹਾ ਤੇ ਸਰ ਇਹ ਸਾਨੂੰ ਤਲਾਮ ਲਈ ਜਿਵੇਂ ਵੀ ਸੰਗੀਤਾ ਅਗਰਵਾਲਾ ਜੀ 52 ਸਾਲ ਦੀ ਉਮਰ ਹੈ ਨਾ ਜੀ ਇਹ ਪਤਨੀ ਗਿਰਿ ਜੇਸ਼ਕਰ ਵਾਲਾ ਆਪਣੇ ਪੁੱਡਾ ਚ ਰਹਿੰਦੇ ਨੇ ਹੀਰੇਨ ਕਲੇਬ ਚ ਫੇਰ ਰਾਤ ਕਿਤੇ ਐਕਟਵਾਏ ਜਾ ਰਹੇ ਤੇ ਕੋਈ ਅਨਨੌਨ ਵਹੀਕਲ ਧੁੰਦ ਕਰਕੇ ਇਹਨੂੰ ਫੇਟ ਮਾਰ ਗਈ ਤੇ ਕਰਕੇ ਇਹਦੀ ਮੌਤ ਹੋ ਗਈ ਜੀ ਇਹਦੀ ਰੈਡ ਬੋਡੀ ਆ ਸੀ ਵਾਰਸਨ ਦੇ ਹਵਾਲੇ ਕਰਤੀ ਇਹਨਾਂ ਬਈ ਇਹ ਦੋ ਜਣੇ ਸੀਗੇ ਜੀ ਐਕਟਵਾ ਤੇ ਦੋ ਜਣੇ ਸੀਗੇ ਜੀ ਜੀ ਤੇ ਦੂਜੇ ਦੇ ਹਾਲਤ ਕਿਵੇਂ ਨੇ ਦੂਜੇ ਠੀਕ ਨੇ ਸਰ ਦੂਜੇ ਠੀਕ ਠਾਕ ਨੇ ਜੀ